ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਥੀ ਇਤੰਜਮੀ ਚੱਲੀ ਗੁਰੂ ਜੀ ਪਾਸ ਸਿੱਖਾਂ ਅਰਜ ਕਰੀ ਹੇ ਕਰੂਣਾ ਨਿਧਾਨ ਬ੍ਰਾਹਮਣ ਕਹਿੰਦੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਛੂਦਰਾਂ ਦੀ ਬਾਣੀ ਹੈ ਬਚਨ ਹੁਆ ਪੁਆ ਤੇ ਉੱਤਮ ਗਨਉ ਚੰਡਾਲਾ ਨਾਨਕ ਜੈ ਮੈਂ ਬਸੇ ਗੁਪਾਲਾ ਹੇ ਸਿੱਖੋ ਕਲਯੁਗ ਦੇ ਦੀਜ ਛੂਦਰਾਂ થી ਮਲੀਨ ਹੈ ਇਨਾਂ ਦਾ ਆਹਾਰ ਹੀ ਹੁੱਕਾ ਜੋ ਸਰਦੀ ਝੂਠ ਹੈ ਇਸ ਕਰਕੇ ਇਨਾਂ ਦੀ ਬੁੱਧ ਮਲੀਨ ਹੈ ਸੀਸ ਮਨਾਉਂਦੇ ਹਨ ਔਰ ਤੁਰਕਾ ਦਾ ਤਰੀਕਾ ਵਰਤਦੇ ਹਨ ਦਿਸਣੋਂ ਹਿੰਦੂ ਹੈ ਲਖਣ ਹਿੰਦੂਆਂ ਦਾ ਕੋਈ ਨਹੀਂ हे ਸਿੱਖੋ ਬ੍ਰਾਹਮਣ ਝੂਠੇ ਤੇ ਪਖੰਡੀ ਹੈ ਖਾਲਸਾ ਨੀਹ ਕਲੰਕ ਹੈ ਤੇ ਪਰਮੇਸ਼ਵਰ ਦੇ ਹੁਕਮ ਨੂੰ ਨਹੀਂ ਮੋੜਦਾ ਬ੍ਰਾਹਮਣ ਖੱਤਰੀ ਹੁਕਮ ਨੂੰ ਮੋੜਦੇ ਹੈ ਆਪਣੇ ਸਿਰ ਮੂੰਹ ਮਨਵਾਉਂਦੇ ਹੈ ਪਰਮੇਸ਼ਵਰ ਨੇ ਜਟਾ ਜੁਟ ਪੈਦਾ ਕੀਤਾ ਹੈ ਉਹ ਸਿਰ ਮੂੰਹ ਮੁੰਨ ਨਹੀਂ ਸੀ ਸਕਦਾ ਜੋ ਮੋਨਾ ਹੋਵੇ ਤੇ ਤਮਾਲ ਪੱਤਰ ਪੀਣੇ ਵਾਲਾ ਹੋਵੇ ਉਸ ਨੂੰ ਦਾਨ ਦੇਣਾ ਧਰਮ ਨਹੀਂ ਜੇਕਰ ਖਾਲਸਾ ਜੀ ਉਸ ਨੂੰ ਤੁਹਾਡੇ ਨਾਲ ਵਰਤਣ ਦੀ ਲੋੜ ਹੋਵੇ ਤਾਂ ਤੁਸੀਂ ਅਚਾਰਜ ਨੂੰ ਅੰਮ੍ਰਿਤ ਛਕਾਉਣਾ शुद्ध कर लवो गुरु पर भरोसा रखो जो दान देवोंगे, दूना होके मिलेगा सत करके मनना जो प्राणी बिना नमित आचार्य को दान देंगे, दे दान निहफल जाएगा और कई जून पाई के खाना मिलेगा बचन हुआ लेना देना खालसे और बात सब झूठ सिखा पुछया ਗੁਰੂ ਜੀ ਪ੍ਰਾਣੀ ਦੇ ਨਮਿਤ ਦੀਵਾ ਬਾਲਦੇ ਹੈ ਅਸੀਂ ਵੀ ਬਾਲੀਏ ਤਬ ਵਚਨ ਹੁਆ ਹੈ ਸਿੱਖੋ ਤੁਸੀਂ ਰਾਤ ਕੇ ਸਮੇਂ ਸ੍ਰੀ ਗੁਰੂ ਰੰਗ ਸਾਹਿਬ ਜੀ ਦੇ ਪਾਸ ਦੀਵਾ ਬਾਲੋ ਜੇਕਰ ਇਹ ਵੀ ਨਾ ਕਰੋ ਜਿਸ ਜਗ੍ਹਾ ਬਹੁਤ ਹਨੇਰਾ ਹੋਵੇ ਔਰ ਰਾਹਦਾਰੀ ਹੋਵੇ ਉੱਥੇ ਦੀਵਾ ਬਾਲੋ ਜਿਸ ਪ੍ਰਾਣੀ ਦੇ ਨਮਿਤ ਬਾਲੋਗੇ ਦੂਣਾ ਫਲ ਮਿਲੇਗਾ ਟੋਏ ਦਾ ਦੀਵਾ ਬਾਲਣਾ ਨੇ ਸਫਲ ਹੈ ਔਰ ਜਿਹੜੇ ਪ੍ਰਾਣੀ ਦੇ ਮਗਰੋਂ ਸਿਰ ਮੋਨਾਂਦੇ ਹੈ ਉਹ ਬੜਾ ਪਾਪ ਕਰਦੇ ਹੈ ਔਰ ਕੰਡੈਰੀ ਦੀ ਜੂਨ ਕੋ ਪਾਉਂਦੇ ਹੈ ਜਿਹੜਾ ਸਿੰਘ ਰਹਿਤ ਦਾ ਉਪਦੇਸ਼ ਕਰੇਗਾ ਉਸ ਨੂੰ ਤੁਸਾ ਮੇਰਾ ਰੂਪ ਜਾਣਨਾ ਸ਼ਬਦ ਰਹਿਣੀ ਰਹੇ ਸੋਈ ਸਿੱਖ ਮੇਰਾ ਵਹਿ ठाकुर ਮੈਂ ਉਸ ਦਾ ਚੇਰਾ ਸਿੱਖਾ ਬਚਨ ਕੀਤਾ ਮੰਜੀ ਪਰ ਮਰ ਜਾਏ ਤਾਂ ਉਸ ਦਾ ਕੀ ਉਪਾਏ ਕੀਤਾ ਲੋੜੀਏ ਜੀ 헤 ਸਿੱਖੋ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਕੇ ਸੋਸਕਾਰ ਕਰੋ ਉਸकी शुद्ध गति ਹੋਵੇਗੀ ਅੱਗੇ ਸਾਖੀ 52 ਚੱਲੀ ਸਤਿਗੁਰ ਕਰुणा निधान दीन दयाल श्री ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਸ਼ਾ ਜੀ ਦੇ ਹਜ਼ੂਰ ਦੀਵਾਨ ਕੇ ਵਿੱਚ ਸਿੱਖਾਂ ਹੱਥ ਜੋੜ ਬੇਨਤੀ ਕਰੀ 헤 ਕਿਰਪਾ ਸਾਗਰ ਜੀ ਅਸਾਂ ਤਾਈ ਸਮਝਾਵੋ ਕਿ ਅਕਾਲ ਮ੍ਰਿਤ ਕਿਸ ਨੂੰ ਆਖਦੇ ਹਨ ਹੁਕਮ ਹੋਇਆ ਏ ਸਿੱਖੋ ਸੱਪ ਲੜੇ ਪ੍ਰਾਣੀ ਡੁੱਬ ਮਰੇ ਡੰਗਰ ਦੇ ਮਾਰੇ ਸੇ ਮਰੇ ਅਗਨੀ ਸੇ ਜਲਕਰ ਮਰੇ ਜ਼ਹਿਰ ਖਾਏ ਮਰੇ ਫਹਾਲ ਮ੍ਰਿਤਕ ਹੋਏ ਇਸਤਰੀ ਦੇ ਹੱਤੋਂ ਅੰਤ ਆਵੇ ਮੰਜੀ ਤੇ ਮਰੇ ਕੋਠੇ ਪਰ ਚੜਾਈ ਕਰੇ ਬ੍ਰਿਛ ਪਰ ਪ੍ਰਾਣ ਛੱਡੇ ਪ੍ਰਸੁੱਤਾ अथवा ਪੰਚਕਾਂ ਵਿਖੇ ਸਰੀਰ त्याਗੇ ਵਚਨ ਹੋਇਆ ਇਨਾਂ ਦੇ ਨਮਿਤ ਪੰਜ ਪਾੜ ਜਪਜੀ ਦੇ ਕਰਨੇ ਸੋ ਇਨ ਮ੍ਰਿਤਕ ਵਾਲਿਆਂ ਦਾ ਕਲਿਆਣ ਹੋਵੇਗਾ। ਸ੍ਰੀ ਵਾਹਿਗੁਰੂ ਜੀ ਦਾ ਜੈਕਾਰਾ ਬੋਲ ਕੇ ਸੰਸਕਾਰ ਕਰੋ ਸਿੱਖ ਸਿੱਖਣੀ ਵੱਡੇ ਛੋਟੇ ਕੋ ਕੱਚ ਪਾ ਕੇ ਭਾਵੇਂ ਕਿਸੇ ਤਰ੍ਹਾਂ ਮਰੇ ਜੋ ਫੁੱਲ ਦੀਵੇ ਦੀ ਮਰਿਆਦਾ ਪਿੱਛੇ ਕਹੀ ਹੈ ਉਸੇ ਪ੍ਰਕਾਰ ਹੀ ਸਦਾ ਦੇ ਲਈ ਕਰਨੀ ਯੋਗ ਹੈ। ਸਿੱਖਾਂ ਪੁੱਛਿਆ ਕਛ ਪਾ ਕੇ ਸੰਸਕਾਰ ਕਰਨਾ ਵੀ ਫਲ ਹੈ ਹੁਕਮ ਹੋਇਆ ਸਿੱਖੋ ਪ੍ਰਾਣੀ ਕੋ ਜਮਦੂਤ ਤੇ ਨੰਗਿਆ ਨਹੀਂ ਕਰਦੇ ਤੇ ਚਿਖਾ ਵਿਚਕੜਾ ਪ੍ਰਸ਼ਾਦ ਪਾਉਣੇ ਸੇ ਔਰ ਆਰਤੀ ਸਹੋਲੇ ਦਾ ਪਾਠ ਕਰਨੇ ਕੇ ਕੜਾ ਪ੍ਰਸ਼ਾਦ ਵੰਡਣੇ ਸੇ ਪ੍ਰਾਣੀ ਨੂੰ ਭੁੱਖਿਆ ਨਹੀਂ ਰੱਖਦੇ ਸਤਗੁਰੂ ਜੀ ਉਹ ਵੀ ਗਤੀ ਕਰਦੇ ਹਨ ਸਿੱਖਾਂ ਪੁੱਛਿਆ ਤਾਰੇ ਦਾ ਕੀ ਵਿਚਾਰ ਹੈ कृपा करके ਸਾਡਾ ਪਰਮ ਨਵ੍ਰਿੱਤ ਕਰੋ ਜੀ ਬਚਨ ਹੋਇਆ ਤੁਸੀਂ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਕੇ ਕਾਰਜ ਕਰੋ ਤੁਹਾਡੇ ਤਾਰਾ ਵਸ ਹੋਵੇ ਜਾਏਗਾ ਉਹ ਗੁਰੂ ਦੇ ਘਰ ਦਾ ਸਿੱਖ ਹੈ ਤੁਸੀਂ ਕਿਸੇ ਪਾਸੇ ਜਾਓ ਸੁਖ ਪਾਓਗੇ ਗੁਰੂ ਦੇ ਦਸ ਪਾਦਸ਼ਾਹ ਕੇ ਮੰਤਰ ਪੜੋ ਅੰਮ੍ਰਿਤ ਛਕੋ ਸਤਨਾਮ ਵਾਹਿਗੁਰੂ ਮੰਤਰ ਜਾਪ ਕਰਕੇ ਫਿਰ ਜਮੇਉ ਪਾਏ ਗੁਰੂ ਤੋਂ ਬੇਮੁਖ ਹੋਏ ਜਾਵੇ ਉਹਦੇ ਹੱਥ ਦੇ ਦਾਨ ਪੁੰਨ ਸਗਲੇ ਨਹੀਂ ਹਫਲ ਹੋਏ ਜਾਣਗੇ ਸੰਗਤ ਪੁੱਛਿਆ ਗੁਰੂ ਜੀ ਦਿਸ਼ਾ ਜੋਗਨੀ ਮਹੂਰਤ ਫਲ ਜਮੀਨ ਸੁੱਤੀ ਜਾਗਦੀ ਦਾ ਵਿਚਾਰ ਕਿਰਪਾ ਕਰਕੇ ਦੱਸੋ ਜੀ ਵਚਨ ਹੋਇਆ ਹੁਕਮੇ ਅੰਦਰੇ ਸਭ ਕੋ ਬਾਹਰੇ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝੇ ਤਹ ਹਉਮੇ ਕੇ ਕਹਿ ਨਾ ਕੋਏ ਭਾਈ ਸੰਤੋ ਭਗਤੋ ਸਿੰਘੋ ਪਿਆਰਿਓ ਜਿਤਨੇ ਮਹੂਰਤ ਟਿਸ਼ਾ ਜੋਗਨੀ ਜਮੀਨ ਸੁਤੀ ਜਾਗਦੀ ਦੇ ਵਿਚਾਰ ਸ਼ੁਭ ਅਸ਼ੂਭ ਦਿਨ ਵਾਰ ਹਨ ਸਭ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਵਿਖੇ ਵਰਤਦੇ ਹਨ ਤੋ ਸੰਜੋ ਕਾਰਜ ਸਿੱਧ ਕਰਨਾ ਹੋਵੇ ਪ੍ਰਸ਼ਾਦ ਰੱਖ ਕੇ ਪਰਿਸ਼ਾ ਪਾ ਕੇ ਕਰੋ ਜਾਂ ਬਾਹਰ ਭਗੋਤੀ ਜੀ ਦੀ ਅਰਦਾਸ ਕਰਕੇ ਤੁਰੋ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਜਪ ਕਰਕੇ ਜੋ ਕਾਰਜ ਹੋਵੇ ਕਰੋ ਗੁਰੂ ਸਰਬ ਮੰਨੋਰਥ ਪੂਰਨ ਕਰਨਗੇ ਤੁਸੀਂ ਸਾਰੇ ਮਨ ਦੇ ਭ੍ਰਮ ਤਿਆਗ ਦਿਓ ਖਾਲਸਾ ਜੀ ਜ਼ਮੀਨ ਸੋਹੰਦੀ ਕਦੇ ਨਹੀਂ ਜੇਕਰ ਸਵੇ ਤਾਂ ਗਿਰਚ ਆਦਿਕ ਅੰਨ ਆਦਿਕ ਸਰਬ ਸੁਖ ਜਾਣ ਫਿਰ ਸੰਗਤ ਅਰਜ ਗਿੱਤੀ ਮਹਾਰਾਜ ਜੀ ਸਤਸੰਗ ਕਰਨਾ ਚਾਹੀਏ ਅਸੀਂ ਸਿੱਖਾਂ ਤੋਂ ਕਥਾ ਸੁਣਦੇ ਹਾਂ ਤਾਂ ਬ੍ਰਾਹਮਣ ਕਹਿੰਦੇ ਹਨ ਜੇ ਕੋਈ ਸ਼ੁੱਧਰ ਦੇ ਮੁਖ ਦੁਆਰ ਕਥਾ ਸੁਨੇਗਾ ਉਸ ਦੇ ਕੰਨਾਂ ਵਿਖੇ ਜਮਰਾਜਾ ਸਿੱਕਾ ਟਾਲ ਪਾਵੇਗਾ ਖੱਤਰੀ ਬ੍ਰਾਹਮਣ ਸੁਧੂ ਬੈਸ ਉਧਰੇ ਸਿਮਰੇ ਜੰਡਾਲ ਹੇ ਸਿੱਖੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ਼ਟ ਤਰੰ ਵਿਖੇ ਸ੍ਰੇਸ਼ਟ ਹੈ ਗੁਰੂ ਗ੍ਰੰਥ ਸਾਹਿਬ ਜੀ ਛੋੜ ਕੇ ਹੋਰ ਕਥਾ ਸੁਣਨਗੇ ਉਹ ਉੱਲੂ ਕੀ ਜੂਨ ਵਿੱਚ ਪੈਣਗੇ ਕਲਯੁਗ ਵਿੱਚ ਸੇ ਸਿੱਖੋ ਵੈਸ਼ਾ ਸ਼ੂਦਰ ਵਿੱਚ ਭਗਤੀ ਹੋਵੇਗੀ ਔਰ ਬ੍ਰਾਹਮਣ ਸ਼ੂਦਰਾਂ ਦੇ ਝੂਠੇ ਭਾਂਡੇ ਮਾਂਜਣਗੇ ਕਲਯੁਗ ਵਿੱਚੇ ਆਪਣੇ ਕਰਮ ਧਰਮ ਨੂੰ ਤਿਆਗ ਦੇਣਗੇ ਕਲਯੁਗ ਇਹਨਾਂ ਦਾ ਤੇਜ ਪ੍ਰਤਾਪ ਘਟਾ ਦੇਵੇਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਵਾਹ ਚੱਲੇਗਾ ਇਹਨਾਂ ਦੀ ਕਲਿਆਣਤਾ ਗੁਰੂ ਜੀ ਅੰਤ ਨੂੰ ਕਰਨਗੇ ਜੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਗੁਰੂ ਘਰ ਦੀਆਂ ਕਥਾ ਕੀਰਤਨ ਕਰਨਗੇ ਤਾਂ ਇਨਾਂ ਦਾ ਕਲਿਆਣ ਹੋਵੇਗਾ। ਭਰੋਸਾ ਗੁਰੂ ਜੀ ਪਰ ਰੱਖੋ, ਨਿਸ਼ਚਾ ਕਰੋ ਤਾਂ ਤੁਹਾਡੀ ਗਤੀ ਹੋਵੇਗੀ। ਅੱਗੇ ਸਾਖੀ ਤਰਵੰਜਾ ਚੱਲੀ। ਸ੍ਰੀ ਗੁਰੂ ਗਰੀਬ ਨਿਵਾਸ ਪਤਿਤ ਕਿਰਪਾਲੂ ਹਰਤਾ ਕਰਤਾ ਜੀ ਨੇ ਤਲਵੰਡੀ ਵਿਖੇ ਦੀਵਾਨ ਲਗਾਇਆ ਔਰ ਇਹੇ ਸ਼ਬਦ ਉਚਾਰਿਆ। ਜੋ ਦਿਸੈ ਸੋ ਸਗਲ ਵਿਨਾਸ਼ ਐ ਜਿਉ ਬਾਦਰ ਕੀ 샤ਹੀ ਜਨ ਨਾਨਕ ਜਗ ਜਾਣਿਓ ਮਿਥਿਆ ਰਿਓ ਰਾਮ ਸਰਨਾਈ ਸਰਬਤ ਸੰਗਤਾਂ ਦੇ ਹਿਰਦੇ ਵਿਖੇ ਇਹ ਸ਼ਬਦ ਸੁਣ ਕੇ ਬੜਾ ਭਾਰੀ ਵਿਰਾਗ ਉਪਜਿਆ ਪਰਮੇਸ਼ਵਰ ਜੀ ਕਰ ਸਿਮਰਨ ਕਰਨ ਲੱਗੇ ਕਾਮ ਔਰ ਕਰੋਧ ਨੂੰ ਤਿਆਗ ਕੇ ਦੁਨੀਆ ਦੇ ਵਿਹਾਰਾਂ ਨੂੰ ਛੱਡ ਕੇ ਕਿਸੇ ਕੋ ਸੰਸਾਰ ਦੇ ਵਿਹਾਰ ਦੀ ਸੁਧ ਨਾ ਰਹੀ ਅੱਠ ਰੋਜ਼ ਖਾਣਾ ਪੀਣਾ ਬੰਦ ਹੋ ਗਿਆ ਉੱਠ ਕੇ ਗੁਰੂ ਜੀ ਦੀ ਚਰਨੀ ਲੱਗੇ ਗੁਰੂ ਜੀ ਆਗਿਆ ਦਿਓ ਅਸੀਂ ਕੀ ਕਰੀਏ ਤੀਰਤ ਕਰੀਏ ਉੱਥੇ ਜਾਈਏ ਸਾਨੂੰ ਦੱਸੋ ਜੀ ਬਚਨ ਹੁਆ 헤 ਸਿੱਖੋ ਮੁਕਤੀ ਦਾ ਕਾਰਨ ਮੁਖ ਚਾਰ ਤਖਤ ਹਨ ਹੋਰ ਤੀਰਤ ਗੋਨ ਹਨ ਤਾਂ ਸਿੱਖਾਂ ਅਰਦਾਸ ਕਰੀ 헤 ਸੱਚੇ ਬਾਦਸ਼ਾਹ ਜੀ ਕੌਨ ਸੇ ਚਾਰ ਮੁਖ ਤੀਰਥ ਹਨ ਸੋ ਦੱਸੋ ਜੀ ਤਾਂ ਬਚਨ ਹੋਇਆ ਪਹਿਲਾ ਤੀਰਥ ਨਨਕਾਣਾ ਸਾਹਿਬ ਦੂਸਰਾ ਤੀਰਥ ਸ਼੍ਰੀ ਅੰਮ੍ਰਿਤ ਸਾਹਿਬ ਤੀਸਰਾ ਤੀਰਥ ਸ਼੍ਰੀ ਤਰਨਤਾਰਨ ਸਾਹਿਬ ਚੌਥਾ ਤੀਰਥ ਸ਼੍ਰੀ ਬੌਲੀ ਸਾਹਿਬ ਇਸ਼ਨਾਨ ਕਰਕੇ 84 ਪਾਠ ਕਰੀਏ ਹਰ ਪਾਠ ਹਰ ਪੋੜੀ ਇੱਕ ਇੱਕ ਪਾਠ ਕਰਨਾ ਤੇ ਇਸ਼ਨਾਨ ਕਰਨਾ ਇਸੇ ਤਰ੍ਹਾਂ ਕਰੇ ਫਿਰ 84 ਵਿਖੇ ਨਹੀਂ ਆਵੇਗਾ ਜਿੰਨੇ ਗੁਰਦੁਆਰੇ ਹਨ ਗੁਰੂ ਕੇ ਜੀਵਾਂ ਦੇ ਕਲਿਆਣ ਨੂੰ ਕਰਨਗੇ ਮੁਕਤੀ ਕੋ ਪਾਉਣਗੇ ਔਰ ਗੁਰੂ ਮਹਾਰਾਜ ਸਹਾਇਤਾ ਕਰਨਗੇ ਲੋਕ ਪਰਲੋਕ ਵਿਖੇ ਫਿਰ ਸ਼ਬਦ ਉਚਾਰਿਆ ਬਹੁ ਤੀਰਥ ਭਵਿਆ ਤੇਤੋ ਲਵਿਆ ਸਿੱਖਾਂ ਅਰਜ ਕਰੀ 헤 ਮਹਾਰਾਜ ਜੀ ਅਸੀਂ ਕਥਾ ਵਾਰਤਾ ਸੁਣਨੀ ਚਾਉਂਨੇ ਹਾਂ 헤 ਸਿੱਖੋ ਕਥਾ ਗੁਰੂ ਕੀਆ ਸਰਵਣ ਕਰੋ ਔਰ ਕਰਾਵੋ ਤੁਹਾਡੇ ਅੰਦਰ ਦੀ ਮਹਿਲ ਧੋਤੀ ਜਾਵੇਗੀ फिर सिखा अर्ज करी हे तो गुरु जी संसार अकाल पुरख का की भेद है वचन हुआ हे सिखो पोती रव्या, रूप रंग पे प्रगा साध के संग एक से जोत का पसारा है जल विखे और तरंग विखे कोई भेद नहीं सगल बनस्पति मह बगल दुद मह किया ता फिर गुरुजी जी बचन किया हरी हरी जन एक है बिव विचार कुछ नाही जलते ते उपज तरंग ज्यो जल ही विखे समाही फिर सिखा अर्ज की गुरुजी जी सरगुण विखे और अरगुण विखे क्या भेद है सिखो जो पांच भूत देहा हैं तुम सरगुण रूप जानो शरीर के विनाश हुए थे ਕਿਛੇ ਤੁਸੀਂ ਨਿਰਗੁਣ ਰੂਪ ਜਾਣੋ ਨਿਰਗੁਣ ਔਰ ਸਰਗੁਣ ਸਰਵ ਵਿਥੇ ਵਿਆਪ ਰਿਹਾ ਹੈ ਦੁਖ ਸੁਖ ਪ੍ਰਾਣਾਂ ਦਾ ਤਰਨ ਹੈ ਸਾਰਾ ਖੇੜਾ ਸ਼੍ਰੀ ਅਕਾਲ ਪੁਰਖ ਜਿੱਤਾ ਸਿੱਖੋ ਤੁਸੀਂ ਪਰਮੇਸ਼ਵਰ ਦਾ ਭਜਨ ਕਰੋ ਸੰਸਾਰ ਕੋ ਆਪਣਾ ਸਰੂਪ ਜਾਣੋ ਤੁਸੀਂ ਲੀਲਾ ਮਾਤ੍ਰਿ ਨਿਰਭਾ ਕਰੋ ਜੋ ਡਿਸ਼ਟ ਮਾਨ ਹੈ ਉਸਨੂੰ ਤੁਸੀਂ ਸੁਪਨੇ ਦਾ ਖੇੜ ਸਮਝੋ ਅਗਿਆਨ ਨਿੰਦਰਾ ਤੋਂ ਆਪ ਬਚੋ ਸੰਸਾਰ ਦਾ ਮੇਲਾ ਪ੍ਰਾਂਣ ਥੋੜੀ ਹੈ ਪ੍ਰਾਣਾਂ ਤੋਂ ਬਿਨਾ ਰਾਉ ਰੰਗ ਇੱਕ ਤੁਲ ਹੈ ਪਰਮ ਨਾ ਕਰੋ ਤਾਂ ਸਿੱਖਾਂ ਪੁੱਛਿਆ ਗੁਰੂ ਜੀ ਪ੍ਰਾਣ ਬਾਲਕਾਂ ਦੇ ਸਰੀਰ ਮਾਤਾ ਦੇ ਗਰਭ ਵਿੱਚ ਕਿਸੇ ਤਰ੍ਹਾਂ ਪ੍ਰਵੇਸ਼ ਕਰਦੇ ਹਨ ਸਿੱਖੋ ਜਿਹੜੀ ਪਉਣ ਪਿਤਾ ਕੇ ਅੰਦਰ ਬੀਜ ਬਣ ਕੇ ਨਿਕਲਦੀ ਹੈ ਉਹ ਵੱਧ ਜਾਂਦੀ ਹੈ ਸੰਗਤ ਅਰ지 ਕਰੀ ਗੁਰੂ ਜੀ ਸਾਧ ਪੇਖ ਤੁਸਾਂ ਜੈਸੀ ਮਰਿਆਦਾ ਨਹੀਂ ਦੱਸਦੇ ਔਰ ਸੰਸਾਰ ਕੋ ਉਪਦੇਸ਼ ਵੀ ਨਹੀਂ ਕਰਦੇ ਜੋ ਬਿਹਾਰ ਕਿਰਿਆ ਕਰਮ ਕੇ ਹੈ ਸੋ ਬ੍ਰਾਹਮਣਾ ਪਾਸੋ ਕਰਾਉਂਦੇ ਹੈ ਸਿੱਖੋ ਤੁਸੀਂ ਇਨ੍ਹਾਂ ਦੇ ਮਦਰ ਨਾਲ ਲੱਗੋ ਜੋ ਸਰੀਰ ਪੁੰਨ ਖਾਣ ਵਾਲੇ ਹੈ ਉਹਨਾਂ ਦੇ ਮਜ਼ਹਬ ਨਹੀਂ ਚੱਲਦੇ ਤੁਸੀਂ ਸਰਬਤ ਮਜ਼ਹਬ ਦਾ ਤਿਆਗ ਕਰੋ ਔਰ ਕਿਰਤ ਕਰੋ ਸਿੱਖ ਸਾਧਨਾਂ ਨਾਲ ਲੱਗੇ ਝੋਕੋ ਇਹਦੀ ਮर्यादा ਤੁੰ ਨੂੰ ਕਰਨੀ ਲੋੜ ਦੀ ਹੈ ਦੁਹਰਾ ਸੁਰਾ ਸੁ ਪਹਿਚਾਨੀਂ ਜੂ ਲਰ ਦਿਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੋ ਨਾ ਛੱਡੇ ਖੇਤ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ